ਸਤਿ ਸ਼੍ਰੀ ਅਕਾਲ ਕੋਚ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਗੱਡ ਤੇ ਝੰਡੇ?
ਹਾਂਜੀ ਹਾਂਜੀ, ਗੱਡ ਤੇ।
ਠੀਕ ਠੀਕ। ਉਹ ਮੈਂ ਪਹਿਲਾਂ ਗਰਾਊਂਡ 'ਚ ਸੀਗਾ, ਮੈਂ ਬਾਅਦ ਵਿੱਚ ਤਾਂ ਹੀ ਤੈਨੂੰ ਕਾਲ ਕਰਨ ਨੂੰ ਕਿਹਾ ਸੀ ਪਿਕ ਕਰਨ ਨੂੰ।
ਨਾ ਨਾ ਜੀ, ਕੋਈ ਗੱਲ ਨਹੀਂ ਏਦਾਂ।
ਠੀਕ ਹੈ, ਠੀਕ ਆ।
ਹਾਂਜੀ।
ਕਿੰਨੇ ਵਜੇ ਦੀ ਟਾਈਮਿੰਗ ਸੀ ਸਵੇਰੇ ਅੱਜ?
ਟਾਈਮਿੰਗ ਮੇਰੀ ਨੌ ਵਜੇ ਦੀ ਸੀ ਜੀ ਤੇ ਸਵਾ ਸੱਤ ਐਂਟਰੀ ਕਰੀ ਸੀ ਅਸੀਂ ਜੀ।
ਸਵੇਰੇ ਕਰਤੀ, ਕਰਨ ਦਿੱਤੀ ਸੀ ਉਹਨਾਂ ਨੇ ਐਂਟਰੀ?
ਹਾਂਜੀ ਹਾਂਜੀ, ਸਵੇਰੇ ਛੇ ਵਜੇ ਐਂਟਰੀ ਸ਼ੁਰੂ ਹੋ ਗਈ ਸੀ ਅੱਜ ਜੀ।
ਅੱਛਾ।
ਤੇ ਸਾਡੀ ਸਵਾ ਸੱਤ ਐਂਟਰੀ ਹੋ ਗਈ ਤੇ ਨੌ ਵਜੇ ਸਾਡੀ ਰਨਿੰਗ ਕਰਵਾਤੀ ਸੀ।
ਓਕੇ।
ਹਾਂਜੀ, ਤੇ ਬਾਰ੍ਹਵਾਂ ਗਰੁੱਪ ਬਣਿਆ ਸੀ ਸਾਡਾ ਜੀ।
ਬਾਰ੍ਹਵਾਂ ਗਰੁੱਪ ਬਣਾ ਤੇਰਾ?
ਹਾਂਜੀ, ਤੇ ਇਕੱਤੀ ਇਕੱਤੀ ਗਰੁੱਪ ਸੀ ਟੋਟਲ ਜੀ।
ਠੀਕ। ਅੱਜ ਇਕੱਤੀ ਗਰੁੱਪ ਸੀ ਟੋਟਲ?
ਹਾਂਜੀ।
ਠੀਕ ਹੈ। ਤੇ ਕਿਵੇਂ ਰਿਹਾ ਫਿਰ ਰਨਿੰਗ ਦੇ ਵਿੱਚੋਂ ਕਿੰਨਾ ਟਾਈਮ ਆਇਆ?
ਰਨਿੰਗ ਦਾ ਮੇਰਾ ਸੀ ਪੰਜ ਪਚਵੰਜਾ ਜੀ। ਮੈਂ ਮੰਨ ਲਓ ਵੀ ਬਾਹਲੀ ਖਿੱਚੀ ਨਹੀਂ, ਮੈਨੂੰ ਪਤਾ ਸੀ ਵੀ ਲੱਗ ਤਾਂ ਜਾਣੀ ਹੈ ਜੀ। ਤੇ ਤੇ ਪੰਜ ਪਚਵੰਜਾ ਆਇਆ ਸੀਗਾ ਜੀ।
ਇਹ ਤਾਂ ਹੈ। ਠੀਕ ਹੈ।
ਹਾਂਜੀ।
ਉਸ ਤੋਂ ਬਾਅਦ ਫਿਰ ਲੌਂਗ ਜੰਪ?
ਉਸ ਤੋਂ ਬਾਅਦ ਲੌਂਗ ਜੰਪ ਫਾਈਨਲ ਤੀਜੇ ਚਾਂਸ 'ਚ ਹੀ ਲੱਗਿਆ ਜੀ।
ਤੀਜੇ 'ਚ ਮਾਰਿਆ ਤੈਂ?
ਹਾਂਜੀ।
ਕਿਉਂ ਤੀਜੇ 'ਚ ਕਾਹਤੇ? ਤਾਂ ਪਹਿਲੇ ਵਾਲਾ ਹੈ।
ਪਹਿਲੀ ਵਾਰ ਮੈਂ ਉੱਥੇ ਜਦੋਂ ਲਾਈਨ ਤੋਂ ਅੱਗੇ ਛਾਲ ਮਾਰੀ, ਮੈਂ ਪਿੱਛੇ ਡਿੱਗ ਪਿਆ ਸੀ ਜੀ।
ਓਏ ਹੋਏ।
ਉਹ ਥੋੜਾ ਜਿਹਾ ਪੋਲਾ ਜ਼ਿਆਦਾ ਸੀਗਾ ਜੀ।
ਅੱਛਾ ਅੱਛਾ।
ਤੇ ਤਾਂ ਕਰਕੇ ਫਿਰ ਤੀਸਰੇ ਚ ਲੱਗ ਗਿਆ ਸੀਗਾ ਜੀ। ਤੀਸਰੇ ਚ ਲੱਗ ਗਿਆ ਹੋਊਗਾ ਸੋਲਾਂ ਸੋਲਾਂ ਫੁੱਟ ਲੱਗ ਗਿਆ ਹੋਊ ਜੀ।
ਉਹ ਮੈਂ ਉਹੀ ਕਹਿਣਾ, ਜੰਪ ਤਾਂ ਆਪਣਾ ਬਹੁਤ ਵਧੀਆ ਸੀਗਾ।
ਹਾਂਜੀ ਹਾਂਜੀ।
ਹੂੰ।
ਉੱਥੇ ਥੋੜਾ ਜਿਹਾ ਕੇ ਨਰਵਸ ਹੋ ਜਾਂਦੇ ਆ, ਉੱਥੇ ਬਹੁਤ ਮੁੰਡਿਆਂ ਤੋਂ ਨਹੀਂ ਲੱਗਿਆ ਜੀ ਤੇ ਤੀਸਰੇ ਚ ਫਿਰ ਲਾਤਾ ਸੀ ਸਾਰਿਆਂ ਨੇ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਹਾਈ ਫਿਰ?
ਹਾਈ ਲਾਤਾ ਸੀ ਪਹਿਲੇ ਚਾਂਸ ਜੀ।
ਚੱਲ ਵਧੀਆ ਵਧੀਆ ਫਿਰ ਤਾਂ।
ਹਾਂਜੀ।
ਠੀਕ ਹੈ। ਹੋਰ ਅੱਜ ਕਿੰਨੇ ਤੁਹਾਡੇ ਗਰੁੱਪ ਦੇ ਵਿੱਚੋਂ ਕਿੰਨੇ ਪਾਸ ਹੋਏ ਨੇ?
ਤੇ ਸਾਡੇ ਗਰੁੱਪ ਚੋਂ ਪੱਚੀ ਨੇ ਰੇਸ ਲਾਈ ਸੀ, ਇੱਕੀ ਪਾਸ ਹੋਇਆ ਜੀ। ਦੋ ਮੁੰਡੇ ਹਾਈਟ ਚੋਂ ਕੱਢਿਆ, ਦੋ ਲੌਂਗ ਜੰਪ ਚੋਂ।
ਠੀਕ ਹੈ।
ਹਾਂਜੀ, ਤੇ ਐਵਰੇਜ ਵੀਹ ਬਾਈ ਮੁੰਡੇ ਸਾਰੇ ਗਰੁੱਪ ਚੋਂ ਪਾਸ ਹੋ ਰਹੇ ਨੇ ਜੀ, ਕਿਸੇ ਚੋਂ ਉੱਨੀ, ਕਿਸੇ ਚੋਂ ਵੀਹ ਆਏ ਜੀ।
ਠੀਕ ਆ। ਤੇ ਨਾਲ ਦਿਆਂ ਦੇ ਤਾਂ ਨੰਬਰ ਨੰਬਰ ਪੁੱਛੇ ਹੋਣਗੇ ਕੁਛ ਵੀ ਕੀ ਐਵਰੇਜ ਨਿਕਲ ਰਹੀ ਹੈ ਜਵਾਕਾਂ ਦੇ ਲਈ?
ਨਾਲ ਦਿਆਂ ਦੇ ਨਾਲ ਦੇ ਅੱਸੀ ਤੋਂ ਅੱਸੀ ਬਿਆਸੀ ਐਂ ਜਿਹੇ ਨੰਬਰ ਸੀ ਜੀ ਸਾਰਿਆਂ ਦੇ।
ਅੱਛਾ।
ਹਾਂਜੀ, ਸਾਰੇ ਗਰੁੱਪ ਦੇ ਅੱਸੀ, ਇੱਕ ਦੋ ਮੁੰਡਿਆਂ ਦੇ ਪਚਾਸੀ ਪਚਾਸੀ ਵੀ ਸੀ ਇੱਕ ਦੋ ਮੁੰਡਿਆਂ ਦੇ, ਬਾਕੀ ਜ਼ਿਆਦਾਤਰ ਅੱਸੀ ਤੋਂ ਬਿਆਸੀ ਦੇ ਵਿਚਕਾਰ ਜਿਹੇ ਸੀ ਜੀ।
ਤੂੰ ਤਾਂ ਨਹੀਂ ਦੱਸਿਆ ਆਪਣੇ? ਅੱਛਾ ਅੱਛਾ, ਮੈਂ ਕਿਹਾ ਤੈਂ ਤਾਂ ਨਹੀਂ ਦੱਸਿਆ ਆਪਣੇ ਨੰਬਰ?
ਮੇਰੇ ਨਾਲ ਦੇ ਮੁੰਡੇ ਨੂੰ ਪਤਾ ਸੀ ਜੀ, ਉਹਨੇ ਦੱਸਤੇ ਸੀ ਦੂਜਿਆਂ ਨੂੰ।
ਅੱਛਾ।
ਮੇਰੇ ਪਿੰਡੋਂ ਸੀਗਾ ਮੁੰਡਾ ਜੀ ਨਾਲ, ਉਹ ਨਾਲ ਹੀ ਸੀ ਮੇਰੇ ਗਰੁੱਪ 'ਚ।
ਕੀ ਕਹਿੰਦਾ?
ਤੇ ਉਹਨੇ ਦੱਸਤੇ ਸੀ ਫਿਰ ਦੂਜਿਆਂ ਨੂੰ ਜੀ।
ਠੀਕ ਆ।
ਹਾਂਜੀ।
ਸਹੀ ਹੈ। ਆਪਣੇ ਕਿੰਨੇ ਬਾਨਵੇਂ ਬਣਦੇ ਨੇ ਕਿ ਤਿਰਾਨਵੇਂ ਕਿੰਨੇ?
ਮੇਰੇ ਤਿਰਾਨਵੇਂ ਤੋਂ ਥੋੜੇ ਜਿਹੇ ਘੱਟਦੇ ਆ ਜੀ, ਬਾਨਵੇਂ ਪੁਆਇੰਟ ਅੱਠ ਨੌ ਨੇ ਜੀ।
ਠੀਕ ਹੈ, ਮਤਲਬ ਪੂਰੇ ਪੰਜਾਬ ਚੋਂ ਟੌਪ ਇਸ ਵਾਰ ਤੂੰ ਹੀ ਕਰਨਾ।
ਹਾਂਜੀ ਹਾਂਜੀ ਹਾਂਜੀ।
ਪਿਛਲੀ ਵਾਰ ਤੇਰੇ ਭਾਈ ਨੇ ਲਾਜ ਰੱਖੀ ਆ, ਇਸ ਵਾਰ ਤੂੰ ਕਰਿਆ।
ਹਾਂਜੀ ਹਾਂਜੀ।
ਠੀਕ। ਅੱਛਾ, ਕੁਲਦੀਪ ਨੂੰ ਦੱਸਤਾ ਸਾਰਾ?
ਹਾਂਜੀ ਹਾਂਜੀ, ਕੁਲਦੀਪ ਭਾਈ ਨੂੰ ਲਾਤਾ ਸੀ ਫੋਨ ਜੀ।
ਠੀਕ ਹੈ, ਠੀਕ ਆ।
ਹਾਂਜੀ।
ਕੋਈ ਨਹੀਂ, ਹੁਣ ਦੋਨੋਂ ਭਾਈ, ਇੱਕ ਸਬ ਇੰਸਪੈਕਟਰ, ਇੱਕ ਕਾਂਸਟੇਬਲ, ਠੀਕ ਆ, ਜਦੋਂ ਵੀ ਛੁੱਟੀ ਹੁੰਦੀ ਆ ਉਹਨੂੰ ਤੇ ਉਹਦੇ ਨਾਲ ਹੀ ਆ ਜੀ, ਹਨਾ।
ਹਾਂਜੀ। ਹਾਂਜੀ ਹਾਂਜੀ।
ਹਾਲੇ ਤਾਂ ਉਧਰ ਟ੍ਰੇਨ ਟੂਨ ਨਹੀਂ ਚੱਲਦੀ ਉਹਦੀ, ਉਸ ਤੋਂ ਬਾਅਦ ਆ ਜਾਇਓ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਉਸ ਤੋਂ ਬਾਅਦ ਆ ਜਾਇਓ।
ਹਾਂਜੀ, ਨਹੀਂ ਜ਼ਰੂਰ ਆ ਕੇ ਜਾਵਾਂਗੇ ਜੀ ਇੱਥੇ ਵੀ। ਹਾਂਜੀ ਹਾਂਜੀ।
ਹੋਰ ਕੋਈ ਜਾਣਕਾਰੀ ਕੁਝ ਦੇਣੀ ਚਾਹੁੰਦਾ ਹੋਵੇ ਜਵਾਕਾਂ ਨੂੰ ਕੁਝ ਵੀ ਜਿਹੜੀ ਚੀਜ਼ ਨਾ ਕਰਨ ਜਾਂ ਕੁਝ ਵੀ?
ਹੋਰ ਤਾਂ ਜੀ ਬਸ ਕੋਈ ਨਹੀਂ, ਬਸ ਲੌਂਗ ਜੰਪ ਦਾ ਖਿਆਲ ਰੱਖਣਾ, ਉਹ ਚੋਂ ਬਹੁਤ ਮੁੰਡਿਆਂ ਦਾ ਫਾਲ ਹੋ ਰਿਹਾ ਜੀ ਪਹਿਲੀ ਵਾਰ ਜੀ।
ਠੀਕ ਹੈ।
ਤੇ ਵੈਸੇ ਵਧੀਆ ਕੋਆਪਰੇਟ ਕਰਦੇ ਆ ਉਹ ਜੀ।
ਓਕੇ।
ਨਹੀਂ ਵੀ ਲੱਗ ਰਿਹਾ ਜੀ, ਵਧੀਆ ਸਮਝਾਉਂਦਾ ਵੀ ਸਟੈਪ ਵੀ ਮਿਣ ਸਕਦੇ ਆ ਜੀ। ਮੈਂ ਜਦੋਂ ਆਪਾਂ ਇੱਕ ਚਾਂਸ ਲੱਗ ਜਾਂਦਾ, ਦੂਜੇ ਚਾਂਸ 'ਚ ਕਹਿ ਦਿੰਦੇ ਆ ਵੀ ਆਪਦੇ ਸਟੈਪ ਮਿਣ ਲਓ ਜੀ।
ਚਲੋ ਬਹੁਤ ਵਧੀਆ ਫਿਰ ਤਾਂ।
ਹਾਂਜੀ, ਇਕੱਲੇ ਇਕੱਲੇ ਜਾਣੇ ਨੂੰ ਕਹਿ ਦਿੰਦੇ ਵੀ ਆਪਦੇ ਸਟੈਪ ਮਿਣ ਲਓ।
ਸਹੀ ਆ, ਸਹੀ ਆ।
ਹਾਂਜੀ।
ਠੀਕ ਆ, ਅੱਛਾ ਠੀਕ ਆ ਫਿਰ ਹੈ ਨਾ ਬਾਡੀ, ਮਿਲਦੇ ਆ ਫਿਰ ਆਪਾਂ ਜਲਦੀ ਹੈ ਨਾ।
ਹਾਂਜੀ, ਠੀਕ ਹੈ ਜੀ।
ਕੁਲਦੀਪ ਨੂੰ ਮੇਰੇ ਵੱਲੋਂ ਵਧਾਈਆਂ ਕਹਿ ਦੀ।
ਠੀਕ ਹੈ ਜੀ।
ਬਹੁਤ ਬਹੁਤ ਤੁਹਾਡੇ ਘਰਦਿਆਂ ਨੂੰ ਬਹੁਤ ਬਹੁਤ ਵਧਾਈਆਂ।
ਹਾਂ ਠੀਕ ਹੈ, ਤੁਹਾਨੂੰ ਵੀ ਵਧਾਈਆਂ ਜੀ।
ਕੋਈ ਸਵਾ ਵਧਾਈਆਂ ਤੈਨੂੰ। ਚੰਗਾ ਚੰਗਾ।
ਠੀਕ ਹੈ।